ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਆਂ, ਦਿਖਾਉਂਦੇ ਹਾਂ ਜੀ ਕੋਟੀਆਂ, ਜਾਕਟਾਂ ਤੇ ਸਕੀਵੀਆਂ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪਸੰਦ ਆਈਆਂ, ਉਹ ਜ਼ਰੂਰ ਕਰਕੇ ਆਪਣਾ WhatsApp number ਆ ਜਿਹੜਾ ਉੱਪਰ ਦਿੱਤਾ ਹੋਇਆ, ਤੇ ਤੁਸੀਂ WhatsApp ਨਾਲ ਮੈਸੇਜ ਕਰ ਸਕਦੇ ਹੋ, ਫੋਨ ਨਾ ਕਰਿਓ। ਜੋ ਕੋਈ ਵੀ ਤੁਹਾਨੂੰ ਸਕੀਵੀ, ਜਾਕਟ ਜਾਂ ਕੁਛ ਵੀ ਚਾਹੀਦਾ ਹੋਇਆ, ਤੁਸੀਂ ਮੈਸੇਜ ਕਰਕੇ ਪੁੱਛ ਸਕਦੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕੋਟੀਆਂ। ਆਹ ਕੋਟੀ ਆਪਣੇ ਕੋਲੇ ਸਾਈਡ ਤੇ ਜੇਬਾਂ ਨੇ, ਠੀਕ ਹੈ। ਤੇ ਜਿੰਨਾ ਵੀ ਤੁਹਾਡਾ ਨਾਪ ਹੈ, ਤੁਸੀਂ ਨਾਪ ਦੇਖ ਕੇ ਲਿਖ ਕੇ ਮੈਨੂੰ ਭੇਜ ਸਕਦੇ ਹੋ। ਹਾਂਜੀ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਕੋਈ ਵੀ ਤੁਹਾਨੂੰ, ਹਾਂਜੀ, ਕੋਈ ਵੀ ਤੁਹਾਨੂੰ ਸਕੀਵੀ ਜਾਂ ਕੋਟੀ, ਜਾਕਟ ਚਾਹੀਦੀ ਹੈ, ਤੁਸੀਂ WhatsApp number ਤੇ ਮੈਸੇਜ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਹ ਦੇਖੋ ਕੋਟੀ ਆਪਣੀ, ਇਸ ਤਰ੍ਹਾਂ ਦੀ ਇਹਦੀ ਬੁਣਤੀ ਹੈ। ਇੱਕ ਤੁਸੀਂ ਨਾ ਮੈਨੂੰ ਆਪਦਾ ਨਾਪ ਦੱਸ ਦਿਓ, ਆਪਾਂ ਉਹੀ ਜਿਹੜੀ ਤੁਹਾਨੂੰ ਪਸੰਦ ਆ, ਆਪਾਂ ਤੁਹਾਨੂੰ ਨਾਪ ਕੇ ਦੱਸ ਦਾਂਗੇ ਵੀ ਤੁਹਾਡੇ ਨਾਪ ਦੀ ਹੈਗੀ ਹੈ ਜਾਂ ਨਾ। ਠੀਕ ਹੈ ਜੀ, ਇਹ ਹੋ ਗਈ ਆਪਣੀ ਕੋਟੀ ਇੱਕ। ਆਹ ਦੇਖੋ ਜੀ, ਇਹ ਆਪਣੀ ਪੱਛਮ ਲਾਫ ਦੀ ਵੀ ਆਪਣਾ ਵਧੀਆ, ਤੇ ਆ ਇਹਦੀ ਬੁਣਤੀ ਹੈ, ਇਹਦੀਆਂ ਇਸ ਤਰ੍ਹਾਂ ਜੇਬਾਂ ਆ ਗਈਆਂ, ਆਹ ਦੇਖੋ, ਤੇ ਵੀ ਗਲਾ ਆ ਗਿਆ ਜੀ। ਇੱਕ ਆਪਣੇ ਆ ਹੈਵੀ ਨਾਪ ਦੀ ਹੈ, ਆਹ ਦੇਖੋ, ਇਹ ਪੂਰਾ ਜਿਹਦਾ ਕੱਦ ਲੰਮਾ ਹੈ ਤੇ ਭਾਰੀ ਨਾਪ ਦੀ ਹੈ ਇਹ ਆਪਣੇ ਕੋਟੀ ਇਸ ਤਰ੍ਹਾਂ ਦੀ। ਜੀ। ਹੁਣ ਆ ਦੇਖੋ ਆਪਣੀ ਚਿੱਟੀ ਜਾਕਟ। ਜਾਕਟ ਆਪਣੇ ਕੋਲੇ ਕਈ ਨੇ ਚਿੱਟੀਆਂ। ਬਾਕੀ ਤੁਸੀਂ ਇਹ ਬੁਣਤੀ ਦੇਖ ਲਓ ਵੀ ਜੇ ਤੁਸੀਂ ਉਹਨੂੰ ਇੱਕੋ ਬੁਣਤੀ ਜਿਹੜੀ ਵੀ ਪਸੰਦ ਆਈ, ਤੁਸੀਂ ਲੈ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਬੁਣ ਕੇ ਦੇ ਦਾਂਗੇ। ਇੱਕ ਜਾਕਟ ਆਹ ਕਲਰ ਦੀ ਆ ਗਈ। ਹਾਂਜੀ, ਇੱਕ ਆਪਣੇ ਕੋਲੇ ਆ ਜੀ ਜਾਕਟ ਹੈ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਸਕੀਵੀ। ਹਾਂਜੀ, ਆਹ ਆ ਗਈ ਸਕੀਵੀ ਆਪਣੇ ਕੋਲੇ, ਤੇ ਇਹਦੇ ਫੱਟੀ ਲਾ ਕੇ ਆਪਾਂ ਬਟਨ ਲਾਏ ਹੋਏ ਨੇ। ਨੀਚੇ ਆ ਗਿਆ ਜੀ ਬਾਰਡਰ, ਆਹ ਆਪਾਂ ਖਰੋਸੀਏ ਨਾਲ ਲਾਇਆ ਹੋਇਆ ਜੀ, ਤੇ ਆਹ ਬਾਰਡਰ ਆਪਾਂ ਨੇ ਫੱਟੀ ਵਾਲੀ ਬਣਾਈ ਹੈ। ਇਹਦਾ ਬਹੁਤ ਟ੍ਰੈਂਡ ਹੈ ਜੀ ਅੱਜ ਕੱਲ੍ਹ।
ਤੁਸੀਂ ਕੋਈ ਵੀ ਕਲਰ ਹਨਾ ਬਦਲ ਕੇ ਹੋਰ ਕਲਰ 'ਚ ਬਣਾਉਣੀਆਂ ਨੇ ਤਾਂ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ। ਮੈਨੂੰ ਤਾਂ ਨਹੀਂ ਇਹ ਆਉਂਦੀਆਂ ਜੀ, ਮੇਰੀ ਚਾਚੀ ਸੱਸ ਬੁਣ। ਤੇ ਹੁਣ ਇੱਕ ਆਪਣੇ ਕੋਲੇ ਜੀ ਆ ਗਈ, ਆਹ ਦੇਖੋ, ਜਿਹਨੇ ਫੈਂਸੀ ਆਪਣੀ ਕੁੜੀਆਂ ਅੱਜ ਕੱਲ੍ਹ ਪਾਉਂਦੀਆਂ ਹਨਾ। ਆਹ ਦੇਖੋ, ਇਹਦਾ ਕੱਟ ਵਰਕ ਕੀਤਾ ਹੋਇਆ ਸਾਰੀ ਤੇ। ਇੱਕ ਆਹ ਸਰਮਾਈ ਕਲਰ ਆ ਜਾਕਟ ਦਾ। ਇਹ ਜਿਵੇਂ ਹੁਣ ਆਪਣੀਆਂ ਮਾਤਾਵਾਂ ਨੇ ਪਾਉਣੀਆਂ ਹੈ ਨਾ, ਉਹਦਾ ਕਲਰ ਬਹੁਤ ਵਧੀਆ। ਬਾਕੀ ਚਿੱਟੀਆਂ ਵੀ ਅੱਜ ਕੱਲ੍ਹ ਜ਼ਿਆਦਾ। ਇੱਕ ਆਹ ਵਾਲੀ ਹੈਗੀ, ਇਹ ਥੋੜ੍ਹਾ ਜਿਹਾ ਹੈਵੀ ਨਾਪ ਦੀ ਆ, ਥੋੜ੍ਹੀ ਜਿਹੀ ਘੱਟ ਹੈ ਜੀ। ਇਹ ਇੱਕੋ ਚੀਜ਼ ਹੈ, ਇੱਕੋ ਬਟਨ ਨੇ। ਇਹ ਜੇ ਦੋ ਵੀ ਆਪਾਂ ਹਨਾ ਲੈ ਸਕਦੇ ਹਾਂ ਇਕੱਠੀਆਂ ਇੱਕੋ ਜਿਹੀਆਂ ਤਾਂ ਵੀ ਲੈ ਸਕਦੇ ਹੋ। ਆਹ ਥੋੜ੍ਹੇ ਜਿਹੇ ਭਾਰੀ ਨਾਪ ਦੀ ਆ, ਥੋੜ੍ਹੇ ਜਿਹੇ ਪਤਲੇ ਨਾਪ ਦੀ ਹੈ। ਤੇ ਇਹ ਇੱਕ ਆਪਣੇ ਕੋਲੇ ਆ ਚਿੱਟੀ, ਇਹ ਚ ਬੁਣਤੀ ਹੋਰ ਹੈ, ਇਹ ਚ ਦੋਨਾਂ ਚ ਆਹ ਬੁਣਤੀ ਆਪਣੀ ਥੋੜ੍ਹੀ ਜਿਹੀ ਭਾਰੀ ਹੈ। ਆਪਣੇ ਕੋਲੇ ਆ ਗਏ ਜੀ ਬਲਾਊਜ਼। ਇਹ ਦੇਖਣ ਨੂੰ ਜੀ ਛੋਟੇ ਲੱਗਦੇ ਨੇ, ਇਹ ਆਪਣੀ ਜਿਹੜੀ ਪੱਛਮ ਹੈ ਹਨਾ ਲੱਫ ਜਾਂਦੀ ਹੈ। ਜਿਵੇਂ ਆਹ ਤਾਂ ਪੰਦਰਾਂ ਸੋਲਾਂ ਸਾਲ ਦੇ ਲੜਕੀਆਂ ਦੇ ਆ ਸਕਦੀਆਂ, ਆਹ ਸਤਾਰਾਂ ਅਠਾਰਾਂ ਸਾਲ ਦੇ। ਇਹ ਆਪਣੇ ਕੋਲ ਬਲਾਊਜ਼ ਤਿੰਨ ਆ ਗਏ। ਹਾਂਜੀ, ਆਹ ਸਾਰੇ ਤੋਂ ਹੈਵੀ ਜਾਕਟ ਆ ਗਈ। ਆਹ ਦੇਖੋ, ਜੇ ਕਿਸੇ ਭਾਰੀ ਨਾਪ ਨੇ ਹਨਾ ਲੈਣੀ ਆ ਉਹਦੇ ਵਾਸਤੇ ਵੀ ਠੀਕ ਹੈ। ਇੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਕਾਰਫ। ਹਾਂਜੀ, ਅੱਜ ਕੱਲ੍ਹ ਆਹ ਸਕਾਰਫ ਦਾ ਬਹੁਤ ਟ੍ਰੈਂਡ ਹੈਗਾ, ਤੁਸੀਂ ਇਹ ਬਣਵਾ ਸਕਦੇ ਹੋ। WhatsApp number ਕਰ ਦਿਓ। ਜਿਵੇਂ ਸਰਦੀਆਂ 'ਚ ਕੁੜੀਆਂ ਲੈਂਦੀਆਂ ਅੱਜ ਕੱਲ੍ਹ, ਇਹ ਬਣਾ ਸਕਦੇ ਹੋ। ਇਹ ਆਪਣੇ ਕੋਲ ਹਜੇ ਇੱਕ ਬਣਿਆ, ਜਿਹੜੇ ਕਲਰ ਦੇ ਤੁਸੀਂ ਬਣਾਉਣੇ ਆ ਆਪਾਂ ਬਣਵਾ ਸਕਾਂਗੇ। ਇਹ ਵਧੀਆ ਠੰਡ ਤੋਂ ਇਸ ਤਰ੍ਹਾਂ ਲਿਆ ਜਾਂਦਾ ਜੀ। ਆਹ ਦੇਖੋ, ਵਧੀਆ ਵਧੀਆ ਇਹਦੇ ਇਸ ਤਰ੍ਹਾਂ ਬੁੱਕਲ ਵੱਜ ਜਾਂਦੀ ਹੈ। ਉੱਪਰ ਦੀ ਆਪਾਂ ਸ਼ਾਲ ਕੁਛ ਵੀ ਲੈ ਸਕਦੇ ਹਾਂ। ਇਹ ਇਸ ਤਰ੍ਹਾਂ ਬਣਦਾ ਹੈ। ਹਾਂਜੀ, ਆਪਣੇ ਸਾਰੀਆਂ ਕੋਟੀਆਂ ਦੇਖ ਕੇ ਤੇ ਪਸੰਦ ਕਰਕੇ ਮੈਸੇਜ ਜ਼ਰੂਰ ਕਰਨਾ ਤੇ ਸ਼ੇਅਰ ਕਰਨਾ। ਸਾਰੀਆਂ ਭੈਣਾਂ ਦਾ ਧੰਨਵਾਦ।